ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਉਮੀਦ ਆ ਸਾਰੇ ਜਣੇ ਠੀਕ ਹੋਵੋਗੇ ਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਈ ਅੱਜ ਤੁਹਾਨੂੰ ਵੀਡੀਓ ਦਿਖਾਉਣ ਦਾ ਮਕਸਦ ਇਹ ਆ ਹਨਾ ਵੀ ਆਪਾਂ ਸਮਾਨ ਚੈੱਕ ਕਰਾ ਦਈਏ ਵੀ ਕਿਹੜਾ ਕਿਹੜਾ ਲੱਗਿਆ ਹੋਇਆ ਹਨਾ, ਵੀ ਕਿਹੜੀਆਂ ਕਿਹੜੀਆਂ ਮੋਹਰਾਂ ਦਾ ਸਮਾਨ ਆਪਾਂ ਵਰਤ ਦਿਆਂਗੇ ਹਨਾ। ਤੇ ਆਜੋ ਤੁਹਾਨੂੰ ਸਟਾਰਟ ਕਰਦੇ ਆ ਆਪਾਂ ਪਹਿਲਾਂ ਪਾਈਪ ਤੋਂ, ਵੀ ਉੱਪਰਲਾ ਪਾਈਪ ਕਿਹੜਾ ਲਾਇਆ ਹੋਇਆ। ਬਾਈ ਤੁਸੀਂ ਮੋਹਰ ਚੈੱਕ ਕਰ ਸਕਦੇ ਹੋ ਹਨਾ, ਰਵਿੰਦਰਾ ਦੀ ਲਾਈ ਹੋਈ ਹੈਗੀ। ਆਹ ਦੇਖੋ, ਫੁੱਲ ਹੈਵੀ ਲਿਖਿਆ ਬਾਈ ਰਵਿੰਦਰਾ ਹਿਸਾਰ, ਠੀਕ ਹੈ ਨਾ ਬਾਈ ਜੀ। ਇਹ ਸਾਈਡ ਬਾਈ ਸਾਰੇ ਪਾਸੇ ਘੁਮਾਇਆ ਹੋਇਆਗਾ ਪਾਈਪ। ਤੇ ਹੁਣ ਆ ਜਾਂਦੇ ਆਪਾਂ ਮੁੰਨੀਆਂ ਦੀ ਗੱਲ ਕਰਦੇ ਆ ਬਾਈ। ਸੇਲ ਦੀ ਮੁੰਨੀ ਆ ਬਾਈ ਜੀ, ਆਹ ਦੇਖੋ A to Z ਸਾਰੀ ਮੁੰਨੀਆਂ ਸੇਲ ਦੀਆਂ ਲਾਈਆਂ ਨੇਗੀਆਂ। ਤੇ ਤੁਹਾਨੂੰ ਫਰਸ਼ ਵੀ ਚੈੱਕ ਕਰਾ ਦਿੰਦੇ ਆ ਬਾਈ, ਮੋਹਰ ਲੱਗੀ ਹੋਣੀ ਆ ਹਨਾ ਫਰਸ਼ ਤੇ। ਆਹ ਚੈੱਕ ਕਰ ਲਓ ਬਾਈ, ਬਾਰਾਂ ਪੰਜਾਹ ਟਾਟਾ ਸਟੀਲ, ਠੀਕ ਆ ਬਾਈ ਜੀ। ਸਾਈਡ ਇਹਦੀ ਤੇ ਦਸ ਗੇਜ ਦੀ ਸਾਈਡ ਆ ਬਾਈ ਇਹਦੀ। ਪੰਜ ਐਮ ਐਮ ਦਾ ਬਾਈ ਫਰਸ਼ ਲਾਇਆ ਇਹਨੂੰ, ਪੰਜ ਐਮ ਐਮ ਦਾ ਫਰਸ਼ ਹੈਗਾ ਤੇ ਦਸ ਗੇਜ ਦੀਆਂ ਸਾਈਡਾਂ ਨੇ ਬਾਈ। ਐਂਗਲ ਵੀ ਟਾਟਾ ਸੇਲ ਦੀ ਆ ਹਨਾ। ਤੇ ਤੁਸੀਂ ਚੈੱਕ ਕਰ ਲਓ ਟਰਾਲੀ ਬਾਈ, ਥੱਲੋਂ ਵੀ ਚੈੱਕ ਕਰਾ ਦਿੰਨੇ ਆ ਤੁਹਾਨੂੰ ਹਨਾ। ਫੁੱਲ ਭਰੀ ਆ ਬਾਈ ਚਾਸੀ ਵੀ ਇਹਨਾਂ ਨੇ ਹਨਾ। ਤੇ ਫਰਸ਼ ਤੇ ਵੀ ਤੁਹਾਨੂੰ ਮੋਹਰ ਦਿਖਾ ਦਿੰਦੇ ਆ, ਦੇਖ ਲਓ ਬਾਈ ਤੁਸੀਂ ਟਾਟਾ ਸਟੀਲ ਬਾਈ A to Z ਹਨਾ। ਬਾਕੀ ਕੰਮ ਚੈੱਕ ਕਰ ਲਓ ਬਾਈ, ਲੇਰਾਂ ਚੈੱਕ ਕਰ ਲਓ ਹਨਾ, A to Z ਬਾਈ। ਆਪਾਂ ਨੂੰ ਕੋਈ ਚੱਕਰ ਨਹੀਂ, ਆਪਾਂ ਪਹਿਲਾਂ ਹੀ ਸਾਰਾ ਕੁਝ ਦਿਖਾ ਦਿੰਦੇ ਆ ਹਨਾ, ਕਿਉਂਕਿ ਜਿਹੜਾ ਕੰਮ ਆਗਾ ਬਾਈ ਉਹੀ ਆ ਹਨਾ। ਤੇ ਬਾਕੀ ਬਾਈ ਥੋੜ੍ਹਾ ਜਿਹਾ ਤੁਸੀਂ ਵੀ ਬਚ ਗਏ ਹਨਾ, ਜਿਹੜਾ ਮਾਲ ਤੁਸੀਂ ਚਾਹੀਦਾ ਹਨਾ ਲਵੇ ਖੜ ਕੇ ਲਵਾਇਆ ਕਰੋ ਹਨਾ। ਤੇ ਮੂਹਰੋਂ ਵੀ ਚੈੱਕ ਕਰ ਲਓ ਤੁਸੀਂ, ਹਜੇ ਬਾਈ ਬਣਨੀ ਆ ਹਨਾ, ਟਰਾਲੀ ਤਿਆਰ ਹੋ ਰਹੀ ਹੈਗੀ, ਥੋੜ੍ਹੇ ਦਿਨਾਂ ਤੱਕ ਬਣ ਜਾਣੀ ਆ। ਤੇ ਹੱਬ ਚੈੱਕ ਕਰ ਲਓ ਬਾਈ ਤੁਸੀਂ ਹਨਾ, ਰੇਲ ਐਕਸਲ ਦਾ ਹੈਗਾ ਹਨਾ, ਬਾਈ ਚੌਵੀ ਦਾ, ਦੇਖ ਲਓ ਤੁਸੀਂ ਬਾਈ ਆਹ ਲੱਗਣਾ ਗਾ। ਤੇ ਬਾਈ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਯਾਰ ਸਬਸਕ੍ਰਾਈਬ ਕਰ ਲਓ ਬਾਈ ਹਨਾ, ਕਿਉਂਕਿ ਆਪਾਂ ਜੈਨੂਅਨ ਕੰਟੈਂਟ ਦਿਖਾਉਣੇ ਆ ਬਾਈ ਹਨਾ, ਜਿਹੜਾ ਤੁਹਾਡੇ ਕੰਮ ਆ ਸਕੇ ਹਨਾ। ਤੇ ਕਈ ਦਿਖਾਉਂਦੇ ਬਈ ਹਨਾ, ਜਦੋਂ ਟਰਾਲੀ ਬਣਵਾਉਣੇ ਹੋ ਤੁਸੀਂ, ਕਿਹਾ ਕੁਝ ਹੋਰ ਜਾਂਦਾ ਬਈ, ਬਣਾ ਕੇ ਕੁਝ ਹੋਰ ਦੇ ਦਿੱਤਾ ਜਾਂਦਾ ਹਨਾ, ਮਾਲ ਕੁਝ ਹੋਰ ਲਾ ਦਿੱਤਾ ਜਾਂਦਾ। ਕਈ ਵਾਰ ਬੰਦਾ ਮੋਹਰਾਂ ਦੇ ਵਿੱਚ ਉਲਝ ਜਾਂਦਾ ਹਨਾ। ਤੇ ਜਿਹੜਾ ਬਈ ਮੈਨੂੰ ਲੱਗਦਾ ਇਹਨੂੰ ਪਾਈਪ ਲੱਗਣਾ ਸਾਰਾ, ਆਹ ਪਾਈਪ ਪਿਆ ਬਈ ਹਨਾ, ਇਹ ਵੀ ਵਧੀਆ ਕੰਪਨੀ ਦਾ ਵੀਰੇ ਹਨਾ। ਆਹ ਚੈੱਕ ਕਰ ਲਓ ਤੁਸੀਂ, ਇਹਦੀਆਂ ਮੋਹਰਾਂ ਚੈੱਕ ਕਰ ਲਓ, ਠੀਕ ਆ। ਬਾਕੀ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਬਈ ਹਨਾ। ਤੇ ਟਰਾਲੀ ਆਪਣੀ ਥੋੜ੍ਹੇ ਦਿਨਾਂ 'ਚ ਤਿਆਰ ਹੋ ਜੂ ਬਈ, ਫੁੱਲ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਇਹ ਸਿਰਫ ਛੋਟਾ ਜਿਹਾ ਹਿੱਸਾ ਦਿਖਾਇਆ ਆਪਾਂ ਨੇ ਤੁਹਾਨੂੰ, ਤਾਂ ਜੋ ਹਨਾ ਤੁਹਾਨੂੰ ਪਤਾ ਲੱਗ ਸਕੇ ਵੀ ਕਿੱਦਾਂ ਦਾ ਮਾਲ, ਕਿੱਦਾਂ ਦੀ ਸਮਾਨ ਲੱਗਦਾ ਟਰਾਲੀ ਨੂੰ ਹਨਾ। ਕਿਉਂਕਿ ਪੇਂਟ ਹੋਣ ਤੋਂ ਬਾਅਦ ਬਈ ਹਨਾ ਕੁਝ ਚੀਜ਼ਾਂ ਦਾ ਨਹੀਂ ਪਤਾ ਲੱਗਦਾ, ਆਹ ਮੋਹਰਾਂ ਲੁਕ ਜਾਂਦੀਆਂ ਨੇ ਪੇਂਟ ਹੋਣ ਤੋਂ ਬਾਅਦ। ਆ ਦੇਖੋ ਤੁਸੀਂ, ਮੋਹਰ ਦੇਖ ਲਓ ਬਾਈ ਹਨਾ। ਤੇ ਆਪਣਾ ਕੰਮ ਬਾਈ ਜੈਨੂਅਨ ਵਰਕ ਆ ਹਨਾ। ਤੁਸੀਂ ਵੀ ਜਲਦੀ ਤੋਂ ਜਲਦੀ ਦੁਕਾਨ ਤੇ ਆਓ। ਐਡਰੈਸ ਬਾਈ ਆਪਣਾ ਮਲੇਰਕੋਟਲਾ ਬਾਈਪਾਸ, ਠੀਕ ਆ, ਨੀਅਰ ਪੁਰਾਣੇ ਬਿਜਲੀ ਦਫ਼ਤਰ ਦੇ ਬਿਲਕੁਲ ਸਾਹਮਣੇ ਹੈਗਾ ਹਨਾ। ਇੱਕ ਵਾਰ ਤੁਹਾਨੂੰ ਬਾਹਰੇ ਵੀ ਨਿਗਾਹ ਮਰਾ ਦਿੰਨੇ ਆ ਬਾਈ। ਇਧਰੋਂ ਮਲੇਰਕੋਟਲਾ ਬਾਈਪਾਸ ਇਧਰੋਂ ਆਗਾ ਤੇ ਬੁੱਤ ਵਾਲਾ ਚੌਂਕ ਇਧਰੋਂ ਆ। ਪੁਰਾਣਾ ਬਿਜਲੀ ਦਫ਼ਤਰ ਆ ਅਪੋਲੋ ਟਾਇਰਾਂ ਵਾਲੇ ਦੇ ਬਿਲਕੁਲ ਸਾਹਮਣੇ ਆ ਬਾਈ ਆਪਣੀ ਦੁਕਾਨ ਹਨਾ। ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਓ ਜਲਦੀ ਤੋਂ ਜਲਦੀ। ਧੰਨਵਾਦ ਬਾਈ ਸਾਰਿਆਂ ਦਾ।